POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਇਸ ਤੋਂ ਪਹਿਲਾਂ ਵੀ ਇੱਕ ਦਿਨ ਅਸੀਂ ਐਪੀਸੋਡ ਕੀਤਾ ਸੀ ਫਾਸਟ ਫੂਡ ਨੂੰ ਲੈ ਕੇ ਕਿ ਜੋ ਆਪਾਂ ਖਾ ਰਹੇ ਹਾਂ ਉਹ ਕਿਸ ਤਰ੍ਹਾਂ ਦਾ ਖਾ ਰਹੇ ਹਾਂ ਔਰ ਕੀ ਉਸ ਦੇ ਖਾਣ ਦੇ ਨਾਲ ਸਾਨੂੰ ਕੋਈ ਨੁਕਸਾਨ ਹੁੰਦਾ ਹੈ, ਸਾਡੀ ਸਿਹਤ ਵਿਗੜਦੀ ਹੈ, ਸਾਡੀ ਭੁੱਖ ਤਾਂ ਮਿਟ ਜਾਂਦੀ ਹੈ, ਪਰ ਉਸ ਭੁੱਖ ਨੂੰ ਮਿਟਾਉਣ ਲਈ ਅਸੀਂ ਕਿੰਨੇ ਦੁੱਖਾਂ ਨੂੰ ਜਨਮ ਦਿੰਦੇ ਹਾਂ, ਅੱਜ ਦੇ ਵੀ ਇਸ ਐਪੀਸੋਡ ਦੇ ਵਿੱਚ ਦੱਸਾਂਗਾ। ਸੋਸ਼ਲ ਮੀਡੀਆ ਤੇ ਇੱਕ ਫੂਡ ਸਪਲਾਈ ਵਿਭਾਗ ਦੇ ਵੱਲੋਂ ਇੱਕ ਪੋਸਟ ਜਿਹੜੀ ਹੈ ਉਹ ਕਿਤੇ ਨਾ ਕਿਤੇ ਵਾਇਰਲ ਹੋ ਰਹੀ ਹੈ। ਫੂਡ ਸਪਲਾਈ ਵਿਭਾਗ ਵੱਲੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ 641 ਪ੍ਰਵਾਸੀਆਂ ਦੀਆਂ ਫਾਸਟ ਫੂਡ ਰੇਹੜੀਆਂ ਦੇ ਜਿਹੜੇ ਸੈਂਪਲ ਹੈ ਉਹ ਲਏ ਗਏ, ਉਹ ਫੇਲ ਦੱਸੇ ਜਾ ਰਹੇ ਨੇ, ਜਿਸ ਦੇ ਵਿੱਚ ਰੋਪੜ ਜ਼ਿਲ੍ਹੇ ਦੇ 290 ਪ੍ਰਵਾਸੀ ਰੇਹੜੀਆਂ ਵਾਲਿਆਂ ਦੇ ਸੈਂਪਲ ਫੇਲ ਪਾਏ ਗਏ ਨੇ ਔਰ ਦੱਸਿਆ ਜਾ ਰਿਹਾ ਕਿ ਰੋਜ਼ਾਨਾ ਫਾਸਟ ਫੂਡ ਖਾ ਰਹੇ ਨੌਜਵਾਨ ਬੱਚਿਆਂ ਦੇ ਲਈ ਆਉਣ ਵਾਲੇ ਸਮੇਂ ਲਈ ਇੱਕ ਖਤਰੇ ਦੀ ਘੰਟੀ ਬਣ ਗਈ ਹੈ, ਕਿਉਂਕਿ ਮੋਹਾਲੀ ਦੇ ਨਾਮੀ ਚਾਪ ਵਾਲੇ ਪ੍ਰਵਾਸੀ ਸ਼ਖਸ ਅਤੇ ਰੋਪੜ ਦੇ ਡੋਸਾ ਫੂਡ ਰੈਸਟੋਰੈਂਟ ਦੇ ਵਿੱਚੋਂ ਸੁੰਡੀਆਂ ਨਿਕਲਣ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਕਰਕੇ ਸਿਹਤ ਵਿਭਾਗ ਅਤੇ ਫੂਡ ਸਪਲਾਈ ਵਿਭਾਗ ਨੇ ਸਾਂਝੇ ਤੌਰ ਤੇ ਕਾਰਵਾਈ ਕਰਦਿਆਂ ਮੋਹਾਲੀ, ਲੁਧਿਆਣਾ, ਰੋਪੜ ਜ਼ਿਲ੍ਹੇ ਦੇ ਪ੍ਰਵਾਸੀ ਰੇਹੜੀਆਂ ਵਾਲਿਆਂ ਦੇ ਸੈਂਪਲ ਲਏ ਗਏ ਔਰ ਉਹਨਾਂ ਦੇ ਸੈਂਪਲ ਫੇਲ ਆਏ ਹਨ। ਇਸ ਸੰਬੰਧੀ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਪ੍ਰਵਾਸੀ ਲੋਕ ਨੌਜਵਾਨਾਂ ਤੇ ਬੱਚਿਆਂ ਨੂੰ ਮਾੜਾ ਖਾਣਾ ਖਿਲਾ ਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਬਰਬਾਦ ਕਰ ਰਹੇ ਨੇ, ਕਿਉਂਕਿ ਇਹ ਸਭ ਤੋਂ ਘਟੀਆ ਮਟੀਰੀਅਲ, ਰੰਗ ਵਾਲੀ ਚਾਪ ਅਤੇ ਇੱਕ ਸਿਰਫ 80 ਰੁਪਏ ਦੇ ਵਿੱਚ 5 ਲੀਟਰ ਆਉਣ ਵਾਲਾ ਟੋਮੈਟੋ ਫਲੇਅਰ ਆਪਣੇ ਗਾਹਕਾਂ ਨੂੰ ਪਰੋਸਦੇ ਨੇ। ਇਸ ਸੰਬੰਧੀ PGI ਦੇ ਡਾਕਟਰ ਮੈਡਮ ਹਰਲੀਨ ਕੌਰ ਸੰਧੂ ਨੇ ਗੱਲਬਾਤ ਦੇ ਦੌਰਾਨ ਦੱਸਿਆ ਹੈ ਔਰ ਉਹਨਾਂ ਨੇ ਗੱਲ ਕਹੀ ਹੈ ਕਿ ਉਹਨਾਂ ਦੇ ਕੋਲ ਜ਼ਿਆਦਾ ਕਰਕੇ ਕੇਸ ਨੌਜਵਾਨਾਂ ਅਤੇ ਬੱਚਿਆਂ ਦੇ ਫਾਸਟ ਫੂਡ ਖਾਣ ਵਾਲਿਆਂ ਦੇ ਆਉਂਦੇ ਨੇ, ਜਿਸ ਕਾਰਨ ਬੱਚਿਆਂ ਨੂੰ ਕੈਂਸਰ, ਟਿਊਮਰ, ਬਲੱਡ ਪ੍ਰੈਸ਼ਰ ਅਤੇ ਹੋਰ ਘਾਤਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਤੱਕ ਕਈ ਬੱਚੇ ਅਤੇ ਨੌਜਵਾਨਾਂ ਦੀਆਂ ਜਾਨਾਂ ਵੀ ਚਲੇ ਗਈਆਂ ਨੇ। ਉਹਨਾਂ ਨੇ ਕਿਹਾ ਕਿ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਹਮੇਸ਼ਾ ਘਰ ਦਾ ਹੀ ਬਣਿਆ ਜਿਹੜਾ ਫੂਡ ਹੈ ਉਹ ਖਾਣਾ ਚਾਹੀਦਾ ਹੈ। ਉਧਰ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਤਕਰੀਬਨ ਰੇਹੜੀਆਂ ਵਾਲਿਆਂ ਦੇ ਸੈਂਪਲ ਫੇਲ ਆਏ ਨੇ। ਇਹਨਾਂ ਨੂੰ ਕਿਸੇ ਦੀ ਜ਼ਿੰਦਗੀ ਨਾਲ ਕੋਈ ਵੀ ਮਤਲਬ ਨਹੀਂ ਹੁੰਦਾ, ਸਗੋਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨਾ ਇਹ ਲੋਕ ਬੰਦ ਨਹੀਂ ਕਰਦੇ। ਉਹਨਾਂ ਨੇ ਕਿਹਾ ਕਿ ਆਪਣੇ ਬੱਚਿਆਂ ਤੇ ਨੌਜਵਾਨਾਂ ਦਾ ਆਪ ਖਿਆਲ ਰੱਖੋ।
ਉਸ ਨੂੰ ਇਸ ਸੰਬੰਧੀ ਜਾਗਰੂਕ ਕਰੋ ਅਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਿਆ ਜਾਵੇ, ਚੰਗੀ ਖੁਰਾਕ ਮੁਹੱਈਆ ਕਰਵਾਈ ਜਾਵੇ, ਬੱਚਿਆਂ ਨੂੰ ਘਰ ਦਾ ਬਣਿਆ ਭੋਜਨ ਹੀ ਦਿੱਤਾ ਜਾਵੇ। ਬੇਸ਼ੱਕ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਵਿਅਸਤ ਕਿਉਂ ਨਾ ਹੋਈਏ, ਪਰ ਖਾਣ ਦੇ ਮਾਮਲੇ ਦੇ ਵਿੱਚ ਸਾਨੂੰ ਕਦੇ ਵੀ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ। ਅਕਸਰ ਕੀ ਹੁੰਦਾ ਕਿ ਮਾਂ-ਬਾਪ ਜੌਬ ਦੇ ਵਿੱਚ ਨੇ ਔਰ ਬੱਚੇ ਜਿਹੜੇ ਨੇ ਉਹ ਮਤਲਬ ਆਉਂਦੇ ਨੇ, ਉਹ ਕੁਛ ਨਾ ਕੁਛ ਖਾਣ ਲਈ ਉਹਨਾਂ ਨੂੰ ਚਾਹੀਦਾ ਹੁੰਦਾ ਹੈ ਔਰ ਜਦੋਂ ਘਰ ਦੇ ਵਿੱਚ ਕੁਛ ਵੀ ਬਣਿਆ ਨਹੀਂ ਹੁੰਦਾ ਤੇ ਉਹ ਫਿਰ ਪੈਸੇ ਲੈ ਕੇ ਬਾਹਰੋਂ ਖਾਣਾ ਪਸੰਦ ਕਰਦੇ ਹਾਂ। ਹੁਣ ਤੁਸੀਂ ਆਪ ਦੱਸੋ ਕਿ ਸਿਹਤ ਵਿਭਾਗ ਨੇ ਕਿੱਡੀ ਵੱਡੀ ਮਤਲਬ ਇੱਕ ਕਾਰਵਾਈ ਕੀਤੀ ਹੈ। 641 ਪ੍ਰਵਾਸੀ, ਪ੍ਰਵਾਸੀ ਕਿਹੜੇ ਨੇ? ਜੋ ਅਲੱਗ-ਅਲੱਗ ਪ੍ਰਦੇਸ਼ਾਂ ਤੋਂ ਆ ਕੇ ਆਪਣੇ ਰੋਜ਼ਗਾਰ ਨੂੰ ਚਲਾ ਰਹੇ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਖਾਣ ਪੀਣ ਦੇ ਸਮਾਨ ਨੂੰ ਵੇਚਦੇ ਨੇ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਉਸ ਐਪੀਸੋਡ ਦੇ ਵਿੱਚ ਵੀ ਕਿਹਾ, ਕਦੇ ਜਿਸ ਜਗ੍ਹਾ ਤੋਂ ਆਪਾਂ ਖਾਂਦੇ ਆ ਇਹਨਾਂ ਦੇ ਆਲੇ ਦੁਆਲੇ ਦਾ ਵਾਤਾਵਰਨ ਦੇਖਿਆ ਕਰੋ, ਕਿੰਨਾ ਗੰਦਲਾ ਹੁੰਦਾ ਹੈ। ਜਿਸ ਕੱਪੜੇ ਦੇ ਨਾਲ ਬਾਰ-ਬਾਰ ਇਹ ਲੋਕ ਹੱਥ ਸਾਫ਼ ਕਰਦੇ ਨੇ, ਪੂੰਝਦੇ ਨੇ, ਉਸ ਕੱਪੜੇ ਨੂੰ ਦੇਖਿਆ ਕਰੋ ਜਿਸ ਦੇ ਨੂੰ ਬਾਰ-ਬਾਰ ਟੱਚ ਕਰਦੇ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹਨਾਂ ਨੂੰ ਕਿਸੇ ਦੀ ਸਿਹਤ ਨਾਲ ਕੋਈ ਲੈਣ ਦੇਣ ਨਹੀਂ ਹੈ, ਇਹਨਾਂ ਨੂੰ ਤਾਂ ਸਿਰਫ ਤਾਂ ਸਿਰਫ ਆਪਣਾ ਪੈਸਾ ਹੀ ਨਜ਼ਰ ਆਉਂਦਾ ਹੈ। ਸੋ ਫਾਸਟ ਫੂਡ ਖਾਓ ਕਿਤੇ, ਮਤਲਬ ਜੇ ਤੁਸੀਂ ਵਾਕਈ ਨਹੀਂ ਰਹਿ ਸਕਦੇ, ਖਾਓ ਜ਼ਰੂਰ, ਅਸੀਂ ਇਹ ਨਹੀਂ ਕਹਿੰਦੇ ਆ, ਪਰ ਸਾਫ਼ ਸੁਥਰਾ ਖਾਓ। ਕੋਸ਼ਿਸ਼ ਕਰੋ ਕਿ ਉਸ ਤਰ੍ਹਾਂ ਦਾ ਸਮਾਨ ਲਿਆ ਕੇ ਘਰ ਦੀ ਰਸੋਈ ਦੇ ਵਿੱਚ ਉਸ ਨੂੰ ਤਿਆਰ ਕੀਤਾ ਜਾਵੇ, ਜਿਸ ਨੂੰ ਖਾ ਕੇ ਮਤਲਬ ਬੱਚੇ ਵੀ ਮਤਲਬ ਚੰਗਾ ਮਹਿਸੂਸ ਕਰਨ। ਹੁਣ ਅੱਜ ਕੱਲ੍ਹ ਕੀ ਹੁੰਦਾ ਕਿ ਬਾਹਰ ਦੀਆਂ ਮਠਿਆਈਆਂ ਖਾ ਕੇ ਆਪਾਂ ਕਿਤੇ ਨਾ ਕਿਤੇ ਕੁਝ ਦੇਰ ਆਪਾਂ ਨੂੰ ਮਿੱਠਾ ਲੱਗਦਾ ਹੈ ਔਰ ਜਦੋਂ ਥੋੜੀ ਦੇਰ ਹੋ ਜਾਂਦੀ ਹੈ ਤਾਂ ਉਹੀ ਮਿੱਠੀ ਚੀਜ਼ ਸਾਨੂੰ ਕੌੜੀ ਕੌੜੀ ਜਿਹੜੀ ਅੰਦਰ ਲੱਗਣੀ ਜਾਪਣ ਲੱਗ ਪੈਂਦੀ ਹੈ। ਉਸ ਦਾ ਮਤਲਬ ਇਹੀ ਹੁੰਦਾ ਦੋਸਤੋ ਕਿ ਕਿਤੇ ਨਾ ਕਿਤੇ ਜਿਹੜੀਆਂ ਮਠਿਆਈਆਂ ਨੇ ਜਾਂ ਹੋਰ ਸਾਜੋ ਸਮਾਨ ਹੈ, ਉਹ ਸਿਰਫ ਬਨਾਵਟੀ ਹੈ, ਉਹਦੇ ਵਿੱਚ ਅਸਲੀ ਕੁਝ ਨਹੀਂ ਹੈ। ਸੋ ਦੋਸਤੋ, POSU-NAMA ਚੈਨਲ ਹਮੇਸ਼ਾ ਆਪ ਜੀ ਨੂੰ ਜਾਗਰੂਕਤਾ ਦੇ ਨਾਲ ਭਰੇ ਹੋਏ ਐਪੀਸੋਡ ਦੇ ਜ਼ਰੀਏ ਜਾਗਰੂਕ ਕਰਦਾ ਹੈ। ਔਰ ਖਾਸ ਕਰਕੇ ਦੇਖੋ, ਆਪਣਾ ਅੱਜਕੱਲ ਜਿਹੜਾ ਖਾਣ ਪਾਣ ਹੈ ਉਹਦੇ ਤੇ ਤਾਂ ਆਪਾਂ ਜਿੱਦਾਂ ਦੇ ਕਿੱਦਾਂ ਤੁਰੀ ਜਾਂਦੇ ਆ, ਲੇਕਿਨ ਘਰਾਂ ਦੇ ਵਿੱਚ ਜਿਹੜਾ ਪਾਣੀ ਆਪਾਂ ਹਮੇਸ਼ਾ ਕਹਿੰਦੇ ਕਿ ਬੋਇਲ ਕਰਕੇ ਪੀਣਾ ਚਾਹੀਦਾ ਹੈ। ਸਵੇਰੇ ਉੱਠਦੇ ਹੋ ਤੁਸੀਂ, ਉਸ ਪਾਣੀ ਨੂੰ ਬੋਇਲ ਕਰਕੇ ਰੱਖੋ, ਆਉਂਦੇ ਜਾਂਦੇ ਬੱਚਿਆਂ ਨੂੰ ਉਹੀ ਪਾਣੀ ਦਿਓ, ਕਿਉਂਕਿ ਪਾਣੀ ਸਾਡਾ ਪੂਰੀ ਤਰ੍ਹਾਂ ਗੰਦਲਾ ਹੋ ਚੁੱਕਾ ਹੈ ਔਰ ਵੈਸੇ ਵੀ ਦੱਸਿਆ ਜਾ ਰਿਹਾ ਕਿ ਬਹੁਤ ਘੱਟ ਪਾਣੀ ਹੈ ਜੋ ਪੀਣ ਯੋਗ ਹੈ। ਔਰ ਖਾਸ ਕਰਕੇ ਘਰਾਂ ਦੇ ਵਿੱਚ ਆਰਓ ਲੱਗੇ ਹੋਏ ਨੇ, ਉਸ ਦੇ ਬਾਵਜੂਦ ਵੀ ਬੱਚੇ ਜਦੋਂ ਬਾਹਰ ਖਾਂਦੇ ਪੀਂਦੇ ਨੇ ਤਾਂ ਉੱਥੇ ਆਰਓ ਵਾਲਾ ਪਾਣੀ ਥੋੜੀ ਮਿਲਣਾ ਹੈ, ਉੱਥੇ ਤਾਂ ਤੁਹਾਨੂੰ ਆਮ ਪਾਣੀ ਮਿਲੇਗਾ, ਉਹ ਪੀ ਕੇ ਤੁਹਾਨੂੰ ਗੁਜ਼ਾਰਾ ਕਰਨਾ ਪਏਗਾ। ਸੋ ਇਸ ਕਰਕੇ ਦੋਸਤੋ, POSU-NAMA ਚੈਨਲ ਹਮੇਸ਼ਾ ਤੁਹਾਡੀ ਸਿਹਤ ਨੂੰ ਲੈ ਕੇ ਚਿੰਤਾ ਦਾ ਵਿਸ਼ਾ ਜਿਹੜਾ ਹੈ ਉਹਨਾਂ ਦੇ ਬਣਿਆ ਰਹਿੰਦਾ ਹੈ ਔਰ ਕੋਸ਼ਿਸ਼ ਕਰਦਾ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਖਾਣੇ ਤੋਂ ਦੂਰ ਰਹੋ, ਬੱਚਿਆਂ ਨੂੰ ਵੀ ਦੂਰ ਰੱਖੋ। ਔਰ ਜਦੋਂ ਅਸੀਂ ਘਰ ਦਾ ਬਣਿਆ ਹੋਇਆ ਭੋਜਨ ਖਾਵਾਂਗੇ, ਕੁਝ ਵੀ ਖਾਵਾਂਗੇ, ਤਾਂ ਸਾਡੇ ਬੱਚੇ ਵੀ ਤੰਦਰੁਸਤ ਹੋਣਗੇ ਤਾਂ ਅਸੀਂ ਵੀ ਤੰਦਰੁਸਤ ਹੋਵਾਂਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਔਰ ਇੱਕ ਜਿਹੜੀ ਗੱਲ ਹੈ, ਔਰ ਮੈਂ ਇੱਕ ਵਾਰ ਫਿਰ ਮੁਬਾਰਕਬਾਦ ਦੇਣੀ ਚਾਹੁੰਦਾ ਜੀ ਫੂਡ ਸਪਲਾਈ ਤੇ ਸਿਹਤ ਵਿਭਾਗ ਨੂੰ, ਜਿਨ੍ਹਾਂ ਨੇ ਸਾਂਝੀ ਕਾਰਵਾਈ ਕਰਦਿਆਂ ਇੱਕ ਬਹੁਤ ਵੱਡਾ ਕਦਮ ਚੱਕਿਆ ਹੈ ਔਰ ਭਵਿੱਖ ਦੇ ਵਿੱਚ ਇਹ ਕਦਮ ਚੱਕਦੇ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੋਇਆ, ਅਸੀਂ ਚਾਹੁੰਦੇ ਹਾਂ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਮੁਹਿੰਮ ਜਿਹੜੀ ਹੈ ਉਹ ਇਸੇ ਤਰ੍ਹਾਂ ਹੀ ਜਾਰੀ ਰਹਿਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਜੇਕਰ ਬਾਹਰੋਂ ਖਾਣ ਲਈ ਉਹਨਾਂ ਕੋਲ ਮਜਬੂਰ ਹੈ ਤਾਂ ਉਹਨਾਂ ਨੂੰ ਖਾਣਾ ਤਾਂ ਮਿਲੇ ਬਾਹਰਲਾ, ਪਰ ਸਾਫ਼ ਸੁਥਰਾ ਜ਼ਰੂਰ ਮਿਲੇ।